ਜੀ, ਮੈਂ ਵਿੱਕੀ ਲਖਮੀਰ ਵਾਲਾ, ਤੁਹਾਡਾ ਸਵਾਗਤ ਆ ਅਮਨ ਬੁਟੀਕ ਚੈਨਲ ਦੇ ਉੱਤੇ। ਜੋ ਆਪਾਂ ਉਸ ਦਿਨ ਕਢਾਈ ਕਰਨ ਲਈ ਛਾਪਾ ਉਤਾਰਿਆ ਸੀਗਾ, ਅੱਜ ਉਹ ਛਾਪੇ ਵਾਲੇ ਫੁੱਲਾਂ ਦੀ ਕਢਾਈ ਕੀਤੀ ਜਾ ਰਹੀ ਆ। ਮੈਂ ਤੁਹਾਨੂੰ ਦਿਖਾਉਣਾ ਵੀ ਉਹ ਕਢਾਈ ਚੱਲ ਰਹੀ ਆ, ਅਮਨ ਕਢਾਈ ਕਰ ਰਹੀ ਆ। ਤੇ ਤੁਸੀਂ ਵੀਡੀਓ ਦੇਖ ਕੇ ਸਾਨੂੰ ਦੱਸਿਓ ਵੀ ਤੁਹਾਨੂੰ ਇਹ ਕਢਾਈ ਕਿਸ ਤਰ੍ਹਾਂ ਦੀ ਲੱਗੀ, ਤੇ ਜਿਹੜਾ ਇਹ ਕਢਾਈ ਦਾ ਰੇਟ ਹੋਊਗਾ ਉਹ ਅਸੀਂ ਡਿਸਕ੍ਰਿਪਸ਼ਨ ਦੇ ਵਿੱਚ ਜ਼ਰੂਰ ਪਾਵਾਂਗੇ। ਤੇ ਤੁਸੀਂ ਕਮੈਂਟ ਜ਼ਰੂਰ ਕਰਿਓ ਵੀ ਤੁਹਾਨੂੰ ਇਹ ਕਢਾਈ ਕਿੱਦਾਂ ਦੀ ਲੱਗੀ। ਮੈਂ ਤੁਹਾਨੂੰ ਦਿਖਾਉਣਾ ਅਮਨ ਕਢਾਈ ਕਰ ਰਹੀ ਆ, ਬਣੇ ਰਹੋ ਤੁਸੀਂ ਵੀਡੀਓ ਨਾਲ। ਚਲੋ ਆਪਾਂ ਦੇਖਦੇ ਹਾਂ ਕਢਾਈ ਹੁੰਦੀ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦਿਖਾਉਣਾ ਛੋਟੇ ਫੁੱਲ, ਜਿਹੜੇ ਉੱਤੇ ਆਪਾਂ ਛਾਪੇ ਦੇ ਦੌਰਾਨ ਛੋਟੇ ਫੁੱਲ ਨਹੀਂ ਉਹਦੇ ਉੱਤੇ ਸੂਟ ਦੇ ਉੱਤੇ ਉਤਾਰੇ ਸੀਗੇ। ਆਹ ਛੋਟੇ ਫੁੱਲਾਂ ਦੀ ਕਢਾਈ ਕੀਤੀ ਗਈ ਆ ਜੋ ਅਮਨ ਨੇ ਪਹਿਲਾਂ ਕਰ ਦਿੱਤੀ ਆ। ਆਹ ਦੇਖੋ ਨਾ ਕਿੰਨੇ ਸੋਹਣੇ ਲੱਗਦੇ ਨੇ। ਮੈਂ ਤੁਹਾਨੂੰ ਉਸ ਦਿਨ ਵੀ ਕਿਹਾ ਸੀਗਾ ਵੀ ਉਹ ਛਾਪੇ ਦੌਰਾਨ ਕਿੰਨੇ ਸੋਹਣੇ ਲੱਗ ਰਹੇ ਨੇ, ਜਦੋਂ ਇਹਨੂੰ ਕਢਾਈ ਦਾ ਰੂਪ ਦਿੱਤਾ ਵੀ ਕਿੰਨਾ ਵਧੀਆ ਲੱਗੂਗਾ। ਵੈਸੇ ਹਜੇ ਇਹਦੇ ਧਾਗੇ ਧੁਗੇ ਕੱਟਣੇ ਰਹਿੰਦੇ ਨੇ, ਇਸ ਕਰਕੇ ਇਹਦੇ ਤੇ ਸ਼ਾਈਨਿੰਗ ਤੁਹਾਨੂੰ ਘੱਟ ਦਿਖ ਰਹੀ ਹੋਊਗੀ। ਜਿਵੇਂ ਆਹ ਧਾਗੇ ਹੋ ਗਏ ਨਾ, ਇਹਦੇ ਵਿੱਚ ਦਿਖ ਰਹੇ ਨੇ, ਕੱਟਣ ਵਾਲੇ ਰਹਿੰਦੇ ਨੇ, ਕਿਉਂਕਿ ਹਜੇ ਕਢਾਈ ਕੰਪਲੀਟ ਨਹੀਂ ਹੋਈ, ਕਢਾਈ ਦਾ ਕੰਮ ਚੱਲ ਰਿਹਾ। ਆਹ ਦੇਖੋ ਇਧਰ ਅਮਨ ਕਢਾਈ ਕਰ ਰਹੇ ਨੇ। ਆ ਇਹ ਉਹ ਫੁੱਲ ਆ ਵੱਡਾ ਜਿਹੜਾ ਮੈਂ ਤੁਹਾਨੂੰ ਉਸ ਦਿਨ ਦਿਖਾਇਆ ਸੀਗਾ ਵੀ ਜਦੋਂ ਕਢਾਈ ਹੋ ਗਈ ਕਿੰਨਾ ਸੋਹਣਾ ਲੱਗੂਗਾ ਇਹ। ਅਸੀਂ ਡਿਸਕ੍ਰਿਪਸ਼ਨ ਦੇ ਵਿੱਚ ਤੇ ਜਿਹੜਾ ਇਸ ਵੀਡੀਓ ਦਾ ਪੋਸਟਰ ਹੁੰਦਾ ਉਹਦੇ ਉੱਤੇ ਆਪਣਾ WhatsApp number ਵੀ ਐਡ ਕਰਦੇ ਹਾਂ। ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ WhatsApp calling ਦੇ ਰਾਹੀਂ ਤੇ ਸਾਥੋਂ ਕਢਾਈ ਕਰਵਾ ਸਕਦੇ ਹੋ। ਤੁਸੀਂ ਕਿਸੇ ਵੀ ਜਗ੍ਹਾ ਤੋਂ ਹੋ, ਅਸੀਂ ਕੋਰੀਅਰ ਰਾਹੀਂ ਸੂਟ ਪਹੁੰਚਦਾ ਕਰ ਦਿੰਦੇ ਹਾਂ। ਹੁਣ ਜਿਵੇਂ ਕਈ ਕਸਟਮਰ ਸਾਥੋਂ ਇਕੱਲੀ ਕਢਾਈ ਕਰਵਾਉਂਦੇ ਨੇ ਤੇ ਕਈ ਕਸਟਮਰ ਸਾਨੂੰ ਕਹਿੰਦੇ ਨੇ ਵੀ ਆਪਦਾ ਰੰਗ ਬੰਨ ਤੇ ਕੱਪੜਾ ਦੱਸ ਦਿੰਦੇ ਨੇ ਵੀ ਇਸ ਤਰ੍ਹਾਂ ਦਾ ਸੂਟ ਚਾਹੀਦਾ ਹੈ। ਅਸੀਂ ਆਪ ਸੂਟ ਮੁੱਲ ਲੈ ਕੇ ਉਹਦੇ 'ਤੇ ਕਢਾਈ ਕਰਕੇ ਅਗਲੇ ਨੂੰ ਕੋਰੀਅਰ ਕਰ ਦਿੰਦੇ ਹਾਂ। ਇਹ ਤੁਹਾਡੀ ਚੋਇਸ ਆ ਵੀ ਵੀ ਤੁਸੀਂ ਸੂਟ ਲੈ ਕੇ ਭੇਜਣਾ ਜਾਂ ਸਾ ਸਾਡੇ ਰਾਹੀਂ ਸੂਟ ਲੈ ਕੇ ਉਹਦੇ 'ਤੇ ਕਢਾਈ ਕਰਵਾਉਣੀ ਆ। ਉਹ ਤੁਸੀਂ ਜਦੋਂ ਸਾਡੇ ਨਾਲ WhatsApp calling ਕਰੋਗੇ ਨਾ, ਉਸ ਵਕਤ ਗੱਲ ਕੀਤੀ ਜਾਊਗੀ। ਤਾਂ ਤੁਸੀਂ ਦੇਖ ਹੀ ਸਕਦੇ ਹੋ ਨਾ ਕਿੰਨਾ ਸੋਹਣਾ ਫੁੱਲ ਲੱਗ ਰਿਹਾ। ਤੇ ਇਹਦੇ ਵਿੱਚ ਹਜੇ ਦੂਜੇ ਰੰਗ ਪਾਉਣ ਵਾਲੇ ਰਹਿੰਦੇ ਨੇ। ਸੂਟ ਦੇ ਦੂਜੇ ਹਿੱਸਿਆਂ 'ਤੇ ਇੱਕ ਦੋ ਫੁੱਲ ਕਢਾਈ ਕੀਤੇ ਜਾ ਚੁੱਕੇ ਹਨ, ਉਹ ਮੈਂ ਤੁਹਾਨੂੰ ਦਿਖਾਉਣਾ। ਦਿਖਾਇਓ ਆਪ ਨਾ।
ਆਹ ਦੇਖੋ ਕਿੰਨਾ ਸੋਹਣਾ ਲੱਗਦਾ ਹੈ ਨਾ, ਰੈੱਡ ਗ੍ਰੀਨ ਕਿੰਨਾ ਸੋਹਣਾ ਕਲਰ ਦਾ ਕੰਬੀਨੇਸ਼ਨ ਆ। ਆਹ ਇੱਕ ਇਸ ਤੋਂ ਵੀ ਵੱਡਾ ਫੁੱਲ ਆ ਨਾ, ਉਹ ਆਹ ਨਾ,
ਹਾਂ, ਉਹ ਲੱਗਿਆ।
ਹਾਂ, ਜਿਹੜੇ ਫੁੱਲ ਦੀ ਕਢਾਈ ਚੱਲ ਰਹੀ ਆ ਉਹ ਇਸ ਤੋਂ ਵੀ ਵੱਡਾ ਫੁੱਲ ਆ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਜਿਵੇਂ ਆਪਣੀ ਪਹਿਲਾਂ ਉਹ ਸਰਦੀਆਂ ਵਾਲੇ ਆਹ ਸਰਦੀਆਂ ਵਾਲੇ ਫੁੱਲਾਂ ਦੀ ਕਢਾਈ ਕਰੀ ਦੀ ਆਪਾਂ ਸੂਟ ਵਾਲੀ, ਮੋਟੇ ਸੂਟ ਦੀ, ਉਹਦੇ ਵਿੱਚ ਤੁਸੀਂ ਵਧੀਆ ਵਿਊ ਦਿੱਤੇ ਨੇ, ਤੁਸੀਂ ਵਧੀਆ ਵੀਡੀਓ ਨੂੰ ਪਿਆਰ ਦਿੱਤਾ ਅਤੇ ਉਹਦੇ ਵਿੱਚ ਤੁਸੀਂ ਕਮੈਂਟ ਵੀ ਕੀਤੇ ਹਨ ਵੀ ਕਢਾਈ ਬਹੁਤ ਸੋਹਣੀ ਆ। ਇਸ ਤਰ੍ਹਾਂ ਤੁਸੀਂ ਸਾਡੀ ਹਰ ਇੱਕ ਵੀਡੀਓ ਦੇ ਵਿੱਚ ਕਮੈਂਟ ਕਰਿਆ ਕਰੋ, ਉਹਦੇ ਨਾਲ ਐਂ ਵੀ ਸਾਡਾ ਹੌਸਲਾ ਬਣਿਆ ਰਹਿੰਦਾ। ਆ ਤੁਸੀਂ ਦੇਖ ਸਕਦੇ ਹੋ ਵਿੱਚ ਜਾਮਨੀ ਰੰਗ ਦੀ ਕਢਾਈ ਕੀਤੀ ਜਾ ਰਹੀ ਹੈ ਹੁਣ ਵਿੱਚ। ਅਤੇ ਜਦੋਂ ਇਸ ਕਢਾਈ ਦੇ ਵਿੱਚ ਨਾ ਵੱਖ-ਵੱਖ ਰੰਗਾਂ ਦੀ ਕਢਾਈ ਕੀਤੀ ਜਾਂਦੀ ਆ ਤਾਂ ਇਹ ਲਾ ਲਓ ਵੀ ਸਿਰਾ ਲੱਗ ਜਾਂਦਾ। ਹੁਣ ਜਿਵੇਂ ਆਹ ਫੁੱਲ ਦੇਖੋ ਨਾ, ਲਾਈਟ ਪਿੰਕ ਦੀ ਆਹ ਧਾਗੇ ਨਾਲ ਕੱਢਿਆ ਗਿਆ ਅਤੇ ਕਿੰਨਾ ਸੋਹਣਾ ਲੱਗ ਰਿਹਾ। ਜਦੋਂ ਇਹਦੇ ਵਿੱਚ ਜਿਹੜੇ ਜਿਹੜੇ ਇਹਦੇ ਵਿੱਚ ਰੰਗ ਪਾਉਣੇ ਨੇ, ਜਦੋਂ ਪਾ ਕੇ ਫੁੱਲ ਕੰਪਲੀਟ ਹੋ ਗਿਆ ਤਾਂ ਐਂ ਲਾ ਲਓ ਵੀ ਸੋ ਸੋਚੋ ਨਹੀਂ, ਦੇਖੋ ਵੀ ਕਿੰਨਾ ਸੋਹਣਾ ਬਣੂਗਾ ਨਾ ਇਹ। ਅਤੇ ਜਦੋਂ ਇਹ ਸੂਟ ਕੰਪਲੀਟ ਹੋ ਗਿਆ, ਸਾਰੀ ਕਢਾਈ ਕੰਪਲੀਟ ਹੋ ਗਈ, ਉਦੋਂ ਬਾਅਦ ਇਹ ਸੂਟ ਸਿਲਾਈ ਕਰਕੇ ਹੈ ਨਾ, ਜਿਨ੍ਹਾਂ ਦਾ ਹੈਗਾ ਉਹ ਪਾਉਣਗੇ, ਤੁਸੀਂ ਐਂ ਲਾ ਲਓ ਵੀ ਗੱਲ ਬਣ ਜੂਗੀ ਪੂਰੀ। ਸੂਟ ਕਿੰਨਾ ਜ਼ਿਆਦਾ ਸੋਹਣਾ ਲੱਗੂਗਾ ਹੈ ਨਾ ਬਣ ਕੇ। ਮੈਂ ਤਾਂ ਹੀ ਤੁਹਾਨੂੰ ਕਹਿਣਾ ਵੀ ਅਸੀਂ WhatsApp number ਉੱਤੇ ਐਡ ਕਰ ਦਿੰਦੇ ਹਾਂ, ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਅਤੇ ਬਾਕੀ ਤੁਹਾਨੂੰ ਸਾਡਾ ਕੀਤਾ ਹੋਇਆ ਕੰਮ ਜ਼ਰੂਰ ਪਸੰਦ ਆਊਗਾ, ਕਿਉਂਕਿ ਅਸੀਂ ਬਹੁਤ ਮਿਹਨਤ ਦੇ ਨਾਲ ਅਤੇ ਬਹੁਤ ਬਰੀਕੀ ਦੇ ਨਾਲ ਕਢਾਈ ਕਰਦੇ ਹਾਂ। ਉਹ ਤੁਹਾਨੂੰ ਹੁਣ ਪਤਾ ਹੀ ਆ, ਜਿਹੜੇ ਜਿਹੜਿਆਂ ਨੂੰ ਹੁਣ ਕਢਾਈ ਬਾਰੇ ਪਤਾ, ਜਿਹੜੇ ਕਢਾਈ ਕਰਵਾਉਂਦੇ ਨੇ, ਜਿਹੜੇ ਲੇਡੀਜ਼ ਕਢਾਈ ਕਰਵਾਉਂਦੇ ਨੇ, ਉਹਨਾਂ ਨੂੰ ਪਤਾ ਵੀ ਇਹ ਕਿੰਨਾ ਬਰੀਕੀ ਦਾ ਕੰਮ ਆ ਹੈ ਨਾ, ਅਤੇ ਕਿੰਨਾ ਧਿਆਨ ਦੇ ਕੇ ਕਰਨ ਵਾਲਾ ਕੰਮ ਆ। ਆ ਜਾਮਨੀ ਕਲਰ ਵਿੱਚ ਪਾਇਆ ਜਾ ਰਿਹਾ ਨਾ, ਕਿੰਨਾ ਜ਼ਿਆਦਾ ਸੋਹਣਾ ਲੱਗ ਰਿਹਾ। ਬਾਕੀ ਅਸੀਂ ਸ਼ਾਰਟਸ ਵੀ ਪਾਉਣੇ ਹੁੰਦੇ ਆ ਆਪਣੇ ਕਢਾਈ ਵਾਲੇ ਸੂਟਾਂ ਦੇ, ਉਹ ਵੀ ਤੁਸੀਂ ਜ਼ਰੂਰ ਦੇਖਿਆ ਕਰੋ ਅਤੇ ਲਾਈਕ ਕਰਿਆ ਕਰੋ। ਇਹ ਤੋਂ ਬਾਅਦ ਦੂਜਾ ਕਲਰ ਪਾਇਆ ਜਾਊਗਾ, ਮੈਂ ਤੁਹਾਨੂੰ ਫਿਰ ਉਹ ਦਿਖਾਉਣਾ। ਲਓ ਜੀ, ਜਿਵੇਂ ਮੈਂ ਤੁਹਾਨੂੰ ਕਿਹਾ ਸੀਗਾ ਨਾ, ਆਪਾਂ ਫੁੱਲ ਕੰਪਲੀਟ ਹੋਏ ਦੀ ਵੀਡੀਓ ਦੇਖਾਂਗੇ। ਅਤੇ ਆਹ ਦੇਖੋ ਫੁੱਲ ਕੰਪਲੀਟ ਹੋ ਚੁੱਕਿਆ ਅਤੇ ਕਿੰਨਾ ਜ਼ਿਆਦਾ ਸੋਹਣਾ ਲੱਗ ਰਿਹਾ ਨਾ ਇਹ। ਬਾਕੀ ਇਹਦੇ ਤੋਂ ਧਾਗੇ ਕੱਟਣੇ ਰਹਿੰਦੇ ਨੇ, ਇਸ ਕਰਕੇ ਸ਼ਾਈਨਿੰਗ ਥੋੜ੍ਹੀ ਘੱਟ ਹੋਊਗੀ। ਤੁਸੀਂ ਇਹ ਦੇਖੋ ਵੀ ਫੁੱਲ ਹੈ ਨਾ ਕਢਾਈ ਕੀਤਾ ਹੋਇਆ ਕਿੰਨਾ ਜ਼ਿਆਦਾ ਸੋਹਣਾ ਲੱਗ ਰਿਹਾ। ਜਦੋਂ ਸਾਰੇ ਸੂਟ 'ਤੇ ਹੈ ਨਾ ਵੀ ਕਢਾਈ ਕੀਤੀ ਗਈ, ਜਿਵੇਂ ਆਹ ਛਾਪੇ ਦਿਖ ਰਹੇ ਨੇ ਤੁਹਾਨੂੰ ਛੋਟੇ ਫੁੱਲਾਂ ਦੇ ਹੈ ਨਾ, ਅਤੇ ਬਾਕੀ ਆਹ ਫੁੱਲ ਆ, ਆਹ ਤੁਸੀਂ ਦੇਖ ਹੀ ਸਕਦੇ ਹੋ ਨਾ, ਖੂਬਸੂਰਤੀ ਦੇਖਦੇ ਹੀ ਬਣਦੀ ਹੈ ਨਾ ਇਹਦੀ।
ਜਦੋਂ ਹੁਣ ਇਹ ਆਪਣਾ ਤੁਸੀਂ ਐਂ ਸੋਚ ਕੇ ਦੇਖੋ ਨਾ, ਸੂਟ ਸਿਲਾਈ ਕਰਕੇ ਪਾਇਆ ਹੋਊਗਾ ਤਾਂ ਕਿੰਨਾ ਜ਼ਿਆਦਾ ਸੋਹਣਾ ਲੱਗੇਗਾ। ਤੁਸੀਂ ਵੀ ਸਾਡੇ ਕੋਲੋਂ ਕਢਾਈ ਕਰ ਕਰਵਾ ਸਕਦੇ ਹੋ ਇਸ ਤਰ੍ਹਾਂ ਦੀ, ਜਾਂ ਜਿਹੜੀ ਵੀ ਤੁਸੀਂ ਕਢਾਈ ਕਰਾਉਣਾ ਚਾਹੋ, ਆਪਦਾ ਡਿਜ਼ਾਇਨ ਸਾਨੂੰ ਭੇਜ ਸਕਦੇ ਹੋ। ਅਸੀਂ WhatsApp number ਉੱਤੇ ਐਡ ਕਰਾਂਗੇ, ਉਹਦੇ ਉੱਤੇ ਤੁਸੀਂ ਸੰਪਰਕ ਕਰ ਸਕਦੇ ਹੋ। ਬਾਕੀ ਸਾਡੇ ਕਢਾਈ ਦੇ ਕੋਈ ਰੇਟ ਵੀ ਇੰਨੇ ਜ਼ਿਆਦਾ ਨਹੀਂ ਹੈਗੇ। ਅਤੇ ਹਾਂ, ਕਢਾਈ ਤੁਸੀਂ ਦੇਖ ਹੀ ਲਈ ਹੈ ਨਾ ਵੀ ਕਿੰਨੀ ਸੋਹਣੀ ਆ, ਪਹਿਲਾਂ ਵਾਲੀ ਵੀਡੀਓ ਦੇ ਵਿੱਚ ਵੀ ਦੇਖ ਲਈ। ਕਢਾਈ ਵੱਲੋਂ ਅਸੀਂ ਤੁਹਾਨੂੰ ਸ਼ਿਕਾਇਤ ਦਾ ਮੌਕਾ ਨਹੀਂ ਦੇਵਾਂਗੇ। ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਕਢਾਈ ਵੀ ਕਿੱਦਾਂ ਦੀ ਆ। ਅਤੇ ਜਿੰਨਾ ਤੁਸੀਂ ਵੀਡੀਓ ਨੂੰ ਸ਼ੇਅਰ ਕਰੋਗੇ ਹੈ ਨਾ, ਵੱਧ ਤੋਂ ਵੱਧ ਲੋਕਾਂ ਤੱਕ ਜਾ ਜਾਊਗੀ, ਉਨੇ ਲੋਕ ਸਾਡੇ ਨਾਲ ਸੰਪਰਕ ਕਰਨਗੇ ਹੈ ਨਾ, ਅਤੇ ਸਾਡੇ ਚੈਨਲ ਦਾ ਨਾਂ ਹੋਊਗਾ ਅਤੇ ਸਾਡੇ ਬੁਟੀਕ ਦਾ ਨਾਂ ਹੋਊਗਾ ਅਮਨ ਬੁਟੀਕ ਦਾ। ਤਾਂ ਹੀ ਮੈਂ ਤੁਹਾਨੂੰ ਵਾਰੀ ਵਾਰੀ ਕਹਿਣਾ ਹੁੰਦਾ ਵੀ ਤੁਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਅਤੇ ਲਾਈਕ ਕਰਿਓ। ਐ ਨਾ YouTube ਦੇ ਵਿੱਚ ਲਾਈਕ ਨਾਲ ਤਾਂ ਕੋਈ ਐਡਾ ਉਹ ਨਹੀਂ ਹੁੰਦਾ, ਪਰ ਉਹਦੇ ਵਿੱਚ ਐਂ ਲੱਗਿਆ ਰਹਿੰਦਾ ਵੀ ਯਾਰ ਹੈ ਨਾ ਵੀ ਆਪਾਂ ਨੂੰ ਇੰਨੇ ਜਣਿਆਂ ਨੇ ਲਾਈਕ ਕੀਤਾ, ਵੀ ਆਪਣੀ ਵੀਡੀਓ ਪਸੰਦ ਕੀਤੀ। ਇਸ ਕਰਕੇ ਜੇ ਤੁਸੀਂ ਵੀਡੀਓ ਨੂੰ ਦੇਖਦੇ ਹੋ ਤਾਂ ਮੇਰੀ ਤੁਹਾਡੇ ਅੱਗੇ ਬੇਨਤੀ ਹੈ ਵੀ ਤੁਸੀਂ ਲਾਈਕ ਜ਼ਰੂਰ ਕਰਿਆ ਕਰੋ। ਸਾਰੀ ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ ਜੀ। ਅਤੇ ਜਿਵੇਂ ਤੁਸੀਂ ਪਹਿਲਾਂ ਉਹ ਸਰਦੀਆਂ ਵਾਲੇ ਸੂਟ ਦੀ ਜਿਹੜੀ ਕਢਾਈ ਦੀ ਵੀਡੀਓ ਸੀਗੀ ਹੈ ਨਾ, ਉਹਨੂੰ ਪਸੰਦ ਕੀਤਾ, ਇਸ ਵੀਡੀਓ ਨੂੰ ਵੀ ਤੁਸੀਂ ਉਸ ਤਰ੍ਹਾਂ ਹੀ ਪਸੰਦ ਕਰਿਓ ਅਤੇ ਲਾਈਕ ਕਰਿਓ। ਅਤੇ ਜੇਕਰ ਕੋਈ ਗਲਤੀ ਹੋ ਗਈ ਹੋਵੇ ਤਾਂ ਛੋਟਾ ਵੀਰ ਸਮਝ ਕੇ ਮੈਨੂੰ ਮਾਫ ਕਰ ਦਿਓ। ਵੀਡੀਓ ਨੂੰ ਸਾਰਾ ਜ਼ਰੂਰ ਦੇਖਿਓ, ਕਿਉਂਕਿ ਕਢਾਈ ਤੁਹਾਨੂੰ ਜ਼ਰੂਰ ਪਸੰਦ ਆਊਗੀ। ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਆਖਿਆ ਸੀਗਾ ਨਾ, ਜੇਕਰ ਤੁਸੀਂ ਕਢਾਈ ਕਰਾਉਣੀ ਆ ਤਾਂ ਸਾਡਾ ਜਿਹੜਾ WhatsApp number post ਜਿਹੜਾ ਉੱਤੇ ਪੋਸਟਰ ਆ ਨਾ, ਉਹਦੇ ਉੱਤੇ ਦਿੱਤਾ ਹੋਇਆ, ਅਤੇ ਬਾਕੀ ਅਸੀਂ ਡਿਸਕ੍ਰਿਪਸ਼ਨ ਦੇ ਵਿੱਚ ਵੀ ਨੰਬਰ ਦੇਵਾਂਗੇ, ਉਹ WhatsApp number ਆ, ਉਹਦੇ 'ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਅਤੇ ਸੰਪਰਕ ਜ਼ਰੂਰ ਕਰਿਓ, ਕਿਉਂਕਿ ਤੁਹਾਨੂੰ ਕਢਾਈ ਜ਼ਰੂਰ ਪਸੰਦ ਆਊਗੀ। ਅਤੇ ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ। ਸਤਿ ਸ਼੍ਰੀ ਅਕਾਲ ਜੀ।